ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਦੇ ਹਾਂ, Indian Red Cross Society Kapurthala ਨੇ ਡਰਾਈਵਰ ਅਤੇ ਪੀਅਨ ਦੇ ਲਈ ਵਾਕ ਇਨ ਇੰਟਰਵਿਊ ਅਨਾਉਂਸਮੈਂਟ ਕੀਤਾ ਹੈ। ਜੇ ਤੁਹਾਡੇ ਕਿਸੇ ਦੋਸਤ ਨੇ ਪੀਅਨ ਜਾਂ ਡਰਾਈਵਰ ਦੇ ਵਿੱਚ ਜੋਬ ਲੱਗਣਾ ਹੈ, ਤਾਂ ਉਸ ਨੂੰ ਇਹ ਵੀਡੀਓ ਸ਼ੇਅਰ ਕਰੋ। ਇਸ ਵਿੱਚ ਦੋ ਪੋਸਟਾਂ ਆਈਆਂ ਹਨ, ਇੱਕ ਡਰਾਈਵਰ ਦੀ, ਇੱਕ ਪੀਅਨ ਦੀ। ਇਸ ਵਿੱਚ ਡਰਾਈਵਰ ਦੇ ਲਈ ਮੈਟ੍ਰਿਕ ਪਾਸ ਤੇ ਵੈਲਿਡ ਕਾਰ ਤੇ ਲਾਈਟ ਵਹੀਕਲ ਲਾਇਸੈਂਸ ਲਾਜ਼ਮੀ ਹੈ। ਪੀਅਨ ਦੇ ਲਈ ਮਿਡਲ ਪਾਸ ਯੋਗਤਾ ਹੈ। ਹੁਣ ਗੱਲ ਕਰਦੇ ਆਪਾਂ ਏਜ ਦੀ। ਏਜ ਲਿਮਟ ਮੈਕਸੀਮਮ ਪੰਤਾਲੀ ਸਾਲ ਹੈ। ਇੰਟਰਵਿਊ ਦੀ ਤਰੀਕ ਇੱਕ ਦਸ ਦੋ ਹਜ਼ਾਰ ਪੱਚੀ ਨੂੰ ਗਿਆਰਾਂ ਵਜੇ ਕਪੂਰਥਲਾ ਡਿਸਟ੍ਰਿਕਟ ਦੇ ਵਿੱਚ ਹੋਵੇਗਾ। ਸੈਲਰੀ, ਫਾਈਨਲ ਸੈਲਰੀ ਇੰਟਰਵਿਊ ਦੇ ਟਾਈਮ ਤੇ ਡਿਸਾਈਡ ਹੋਵੇਗੀ। Document requirement: original certificate, I D proof, driving licence ਲੈ ਕੇ ਜਾਣੇ ਲਾਜ਼ਮੀ ਹਨ। ਪਿਛਲੀ ਵਾਰ ਵੀ ਕਾਫੀ ਲੋਕਾਂ ਨੇ ਇੰਟਰਵਿਊ ਲਈ ਆਏ ਸਨ। ਇਸ ਵਾਰ ਸੀਟਾਂ ਲਿਮਟਿਡ ਹਨ। ਜਿਹੜਾ ਵੀ ਪਹਿਲਾਂ ਪਹੁੰਚੂਗਾ, ਉਸ ਦੇ ਲਈ ਵੱਧ ਚਾਂਸ ਹੈ। ਇਹ ਗੋਲਡਨ ਚਾਂਸ ਮਿਸ ਨਾ ਕਰੋ। ਡੇਟ ਸੇਵ ਕਰ ਲਵੋ, ਇੱਕ ਦਸ ਦੋ ਹਜ਼ਾਰ ਪੱਚੀ ਗਿਆਰਾਂ ਵਜੇ ਸਵੇਰ ਦੇ, ਤੇ ਓਰੀਜਨਲ ਡਾਕੂਮੈਂਟ ਦੇ ਨਾਲ ਇੰਟਰਵਿਊ ਦੇ ਵਿੱਚ ਜ਼ਰੂਰ ਪਹੁੰਚੋ। ਹੋਰ ਜੋਬ ਦੇ ਅਪਡੇਟ ਦੇ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਕਮੈਂਟ ਦੇ ਵਿੱਚ ਵਾਕ ਇਨ ਇੰਟਰਵਿਊ ਦਾ ਮੈਸੇਜ ਛੱਡੋ।